ਇਹ ਦੱਸ, ਸਹੁਰੀ ਗਿਆ ਸੀ, ਕੀ ਬਣੀ ਕੋਈ ਗੱਲ ਕਿ ਨਹੀਂ?
ਉਹ ਬਣੂ ਕਿਵੇਂ ਨਹੀਂ ਮੰਮੀ, ਮਜਾਲ ਆ ਮੇਰੇ ਸਹੁਰਿਆਂ ਦੀ, ਆਪਦੇ ਕੱਲੇ ਕੱਲੇ ਜਮਾਈ ਦੀ ਕਿਸੇ ਗੱਲ ਨੂੰ ਜਵਾਬ ਦੇ ਜਾਣਾ।
ਤੇਰੇ ਮੂੰਹ ਤੇ ਮੈਨੂੰ ਚੰਗਾ ਬੋਲਣਾ ਪੈਂਦਾ। ਊਂ ਤਾਂ 100 ਕੁੱਤਾ ਮਰਿਆ ਹੋਊ ਜਿੱਦਣ ਤੈਂ ਜਨਮ ਲਿਆ, ਤੈਨੂੰ ਮੈਂ ਦੱਸਾਂ।
ਆਪਦੇ ਪੁੱਤ ਦੇ ਬੜੇ ਗੁਣ ਗਾਉਂਦੀ ਹੈ ਨਾ ਇਹ, ਵੀ ਮੇਰਾ ਪੁੱਤ ਐਵੇਂ ਐਵੇਂ ਆ। ਇਹਨੂੰ ਦੱਸਾਂਗੀ ਵੀ ਆਹ ਦੇਖ ਤੇਰੇ ਪੁੱਤ ਦੀਆਂ ਕਰਤੂਤਾਂ।
ਜੱਸ ਦਾ ਵੀ ਨਾ ਸਰਿਆ ਪਿਆ, ਨਾ ਤਾਂ ਫੋਨ ਚੱਕਦੇ ਨੇ। ਹੁਣ ਮੰਮੀ ਨੂੰ ਵੀ ਕੀ ਪੁੱਛਾਂ, ਬਾਰ-ਬਾਰ ਚੰਗਾ ਵੀ ਨਹੀਂ ਲੱਗਦਾ ਹੈਗਾ। ਆ ਗਏ। ਜੱਸ, ਕੀ ਗੱਲ, ਕਿੱਥੇ ਰਹਿ ਗਏ ਸੀ ਤੁਸੀਂ ਸਾਰਾ ਦਿਨ?
ਉਹ ਯਾਰ ਮੈਂ ਕਿੱਥੇ ਰਹਿਣਾ, ਤੇਰੇ ਸਾਹਮਣੇ ਤਾਂ ਖੜਾਂਗਾ।
ਸਾਹਮਣੇ ਖੜੇ ਹੋ ਤੁਸੀਂ, ਮੇਰਾ ਫੋਨ ਵੀ ਨਹੀਂ ਚੱਕਦੇ ਸੀ।
ਉਹ ਯਾਰ ਫੋਨ ਤਾਂ ਪਤਾ ਨਹੀਂ ਲੱਗਿਆ, ਫੋਨ ਮੈਂ ਭੁੱਲ ਗਿਆ ਸੀਗਾ।
ਘੱਟੋ ਘੱਟ ਫੋਨ ਕਰਕੇ ਤਾਂ ਦੱਸ ਦਿੰਦੇ ਵੀ ਮੈਂ ਲੇਟ ਹੋ ਜਾਊਂਗਾ।
ਉਹ ਯਾਰ ਫਿਰ ਹੁਣ ਆ ਤਾਂ ਗਿਆ ਜਸ਼ਨ, ਲੇਟ ਹੋ ਜਾਊਗਾ ਕੀ, ਆ ਗਿਆ ਨਾ ਟਾਈਮ ਨਾਲ। ਉਹੀ ਬੇਤੁਕੇ ਸਵਾਲ ਵਾਲੇ ਕਰਦੀ ਇੱਕ ਤਾਂ ਤੂੰ।
ਨਹੀਂ, ਬੇਤੁਕਿਆਂ ਦਾ ਮਤਲਬ ਐਡੀ ਤਾਂ ਮੈਂ ਤੁਹਾਨੂੰ ਗੱਲ ਵੀ ਨਹੀਂ ਕਹੀ ਹੈਗੀ ਜਿੰਨਾ ਗੁੱਸਾ ਕਰੀ ਜਾਂਦੇ ਹੋ ਤੁਸੀਂ।
ਨਾ ਫਿਰ ਕੀ ਹੋ ਗਿਆ ਯਾਰ, ਹੁਣ ਬੰਦੇ ਨੂੰ ਬਾਹਰੇ ਗਏ ਨੂੰ ਕਵੇਲਾ ਹੋ ਹੀ ਜਾਂਦਾਗਾ।
ਲੈ ਦੱਸ।
ਉਹੀ ਤੁਸੀਂ ਤਾਂ ਬੋਲੀ ਜਾਂਦੀ ਰਹਿੰਦੀ, ਉਹ ਟਾਈਮ ਲਾਤਾ ਟਾਈਮ ਲਾਤਾ।
ਨਾ ਕੀ ਬੋਲੀ ਜਾਂਦੀ ਆ ਤੂੰ ਪੁੱਤ, ਇੰਨਾ ਗੁੱਸੇ ਵਿੱਚ ਕਿਉਂ ਬੋਲਦਾ ਜਵਾਕੜੀ ਨੂੰ? ਹੈ ਤੇਰੀ ਘਰ ਵਾਲੀ ਆ, ਜੇ ਉਹਨੇ ਤੈਨੂੰ ਪੁੱਛ ਲਿਆ ਫੇਰ ਕੀ ਆ, ਤੂੰ ਕਿਉਂ ਇੰਨਾ ਗੁੱਸਾ ਕਰਦਾ?
ਉਹ ਮੰਮੀ ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ, ਬੇਤੁਕੇ ਸਵਾਲ ਨੇ ਸਾਰੇ, ਕਿਉਂ ਲੇਟ ਹੋ ਗਿਆ, ਕਿਵੇਂ ਹੋ ਗਿਆ, ਵੀ ਦੱਸ ਹੁਣ ਰਿਪੋਰਟ ਦੇ ਮੈਂ ਬਣਾ ਕੇ ਮੈਂ।
ਨਾ ਪੁੱਤ, ਜਨਾਨੀਆਂ ਪੁੱਛਦੀਆਂ ਹੀ ਹੁੰਦੀਆਂ।
ਉਹ ਕੀ ਗੱਲ ਹੋ ਗਈ? ਕਿਉਂ ਭੜਕਿਆ ਪਿਆ ਸਾਰੇ ਟੱਬਰ ਤੇ ਓਏ? ਕੀ ਹੋ ਗਿਆ?
ਉਹ ਭੜਕਾ ਨਾ ਤਾਂ ਹੋਰ ਕੀ ਕਰਾਂ ਯਾਰ, ਬੰਦੇ ਦਾ ਘਰੇ ਵੜਦੇ ਦੀ ਮੂਡ ਖਰਾਬ ਕਰ ਦਿੰਦੇ ਨੇ।
ਉਹ ਚੱਲ ਕੋਈ ਨਹੀਂ, ਫਿਰ ਕਿਉਂ ਸਾਰਿਆਂ ਦੇ ਮਗਰ ਪਿਆ ਤੂੰ?
ਉਹ ਮਗਰ ਮੈਂ ਨਹੀਂ ਪਿਆ, ਮਗਰ ਇਹ ਪਏ ਹੋਏ ਨੇ ਸਾਰੇ ਮੇਰੇ, ਬੈਠਣੇ ਨਹੀਂ ਦਿੰਦੇ ਟਿਕ ਕੇ 5 ਮਿੰਟ।
ਲੈ ਦੱਸ, ਬੈਠਣ ਨਹੀਂ ਦਿੰਦੇ। ਜੇ ਤੀਵੀਂ ਨੇ ਆਪਣੇ ਬੰਦੇ ਨੂੰ ਪੁੱਤ ਪੁੱਛ ਲਿਆ ਵੀ ਤੂੰ ਕਿੱਥੋਂ ਆਇਆ, ਕਿੱਥੇ ਗਿਆ, ਫੇਰ ਕੀ ਆ? ਇਹਦੇ ਵਿੱਚ ਐਡੀ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਦੇਖ ਤਾਂ ਸਹੀ ਕਿਵੇਂ ਉੱਖੜ ਉੱਖੜ ਪਿਆ ਬਹੂ ਨੂੰ।
ਚਲੋ ਮੰਮੀ ਜੀ, ਮੈਂ ਦੇਖਦੀ ਹਾਂ।
ਨਾ ਪੁੱਤ, ਤੂੰ ਨਾ ਦੇਖੀ ਹਜੇ, ਫੇਰ ਜੇ ਤੂੰ ਪੁੱਠਾ ਸਿੱਧਾ ਕੋਈ ਸਵਾਲ ਪੁੱਛ ਲਿਆ ਫੇਰ ਤੈਨੂੰ ਬੋਲੂਗਾ, ਕਹੂਗਾ ਮੈਨੂੰ ਬੋਲਦੀ ਆ। ਤੂੰ ਤਾਂ ਪੁੱਤ ਸਧਾਰਨ ਤੌਰ ਤੇ ਪੁੱਛਣਾ, ਉਹਨੇ ਸਿੱਧੀ ਦੀ ਪੁੱਠੀ ਪਾ ਲੈਣੀ ਆ।
ਹਾਂ ਜਸ਼ਨ, ਤੂੰ ਨਾ ਜਾਈਂ ਅੰਦਰ, ਮੈਂ ਜਾਣਦਾ ਇਹਨੂੰ। ਨਾਲੇ ਜਦੋਂ ਇਹ ਗੁੱਸਾ ਹੁੰਦਾ ਨਾ, ਇਹਨੂੰ ਥੋੜੀ ਦੇਰ ਇਕੱਲਾ ਬੈਠ ਰਹਿਣ ਦੇ, ਆਪੇ ਸੈੱਟ ਹੋ ਜਾਊਗਾ। ਜੇ ਤੂੰ ਜਾਏਂਗੀ ਤਾਂ ਤੇਰੇ ਉੱਤੇ ਹੋਰ ਗੁੱਸਾ ਕਰੂਗਾ, ਨਾਲੇ ਕਿਸੇ ਦਾ ਗੁੱਸਾ ਤੇਰੇ ਤੇ ਉਤਰ ਜੂ ਬੌਲੀਏ।
ਚਲੋ ਠੀਕ ਹੈ ਵੀਰੇ, ਤੁਹਾਡੀ ਮੰਨ ਕੇ ਮੈਂ ਨਹੀਂ ਜਾਂਦੀ। ਮੰਮੀ, ਦੀਦੀ ਨਾਲ ਦੇਖਦੀ ਹਾਂ, ਕੋਈ ਕੰਮ ਹੀ ਕਰਾ ਦਿੰਦੀ ਹਾਂ।
ਠੀਕ ਹੈ ਪੁੱਤ, ਕਰਵਾ ਲੈ। ਨਾ ਇਹ ਤਾਂ ਆਪਣੇ ਸਹੁਰਿਆਂ ਦੇ ਗਿਆ ਸੀ, ਇਹ ਕਿਉਂ ਇੰਨਾ ਔਖਾ ਔਖਾ ਬੋਲਦਾ ਪਿਆ? ਪਤਾ ਨਹੀਂ ਕੀ ਹੋ ਗਿਆ।
ਤੇਰਾ ਲਾਡਲਾ ਹੈ, ਤੈਨੂੰ ਜ਼ਿਆਦਾ ਪਤਾ ਹੋਊ।
ਉਹ ਮੈਨੂੰ ਤਾਂ ਪਤਾ ਹੈ, ਪਰ ਇੰਨਾ ਗੁੱਸਾ।
ਇਹ ਤਾਂ ਹੋ ਨਹੀਂ ਸਕਦਾ ਵੀ ਇਹਦੇ ਸਹੁਰਿਆਂ ਨੇ ਇਹਦੀ ਖਾਤਰਦਾਰੀ ਨਾ ਕੀਤੀ ਹੋਵੇ। ਉਹ ਤਾਂ ਸਗੋਂ ਜਸ਼ਨ ਨਾਲੋਂ ਵੱਧ ਜੱਸ ਦਾ ਕਰਦੇ ਨੇ, ਹੱਥੀਂ ਛਾਵਾਂ ਕਰਦੇ ਨੇ ਜੱਸ ਨੂੰ।
ਉਹ ਕੀ ਪਤਾ ਜਿਹੜੇ ਕੰਮ ਗਿਆ ਹੋਵੇ ਨੇਪਰੇ ਨਾ ਚੜਿਆ ਹੋਵੇ, ਜਾਂ ਕੀ ਪਤਾ ਕਿਸੇ ਨੇ ਉਲਟੀ ਸਿੱਧੀ ਕੋਈ ਗੱਲ ਕਹਿਤੀ ਹੋਵੇ।
ਕਦੀ ਵੀ ਨਹੀਂ ਹੋ ਸਕਦਾ। ਮੈਂ ਜਸ਼ਨ ਦੇ ਮਾਂ-ਪਿਓ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਉਹ ਤਾਂ ਇੰਨੇ ਕੁ ਭਲੇ ਮਾਨਸ ਨੇ, ਉਹ ਇਹਨੂੰ ਪੁੱਠੀ ਸਿੱਧੀ ਗੱਲ ਨਹੀਂ ਕਹਿ ਸਕਦੇ। ਕੋਈ ਨਹੀਂ,
ਪਰ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਈ ਹੈ ਜਿਹਦੇ ਕਰਕੇ ਇਹ ਇੰਨਾ ਤਪਿਆ ਪਿਆ।
ਕੋਈ ਨਹੀਂ, ਮੈਂ ਪੁੱਛਦੀ ਹਾਂ। ਇੱਦਾਂ ਨਹੀਂ ਹੋ ਸਕਦਾ ਵੀ ਇਹਦੇ ਸਹੁਰਿਆਂ ਨੇ ਇਹਨਾਂ ਨੂੰ ਕਿਸੇ ਗੱਲ ਤੋਂ ਜਵਾਬ ਦਿੱਤਾ ਹੋਵੇ।
ਚਲ ਐਂ ਕਰ, ਤੂੰ ਮਾੜਾ ਜਿਹਾ ਪਤਾ ਕਰਕੇ ਤਾਂ ਵੀ ਗੱਲ ਕੀ ਹੋਈ ਹੈ।
ਪਤਾ ਕਰਕੇ,
ਤਾਂ ਜਸ਼ਨ ਨਾਲ ਲੱਗੀ ਹੈ ਕੰਮ, ਉਹ ਤਾਂ ਜਸ਼ਨ ਤਾਂ ਉਹਦੇ ਨਾਲ ਲੱਗੀ ਹੈ ਡਿੰਪਲ ਨਾਲ ਕੰਮ ਕਰਾਉਣ।
ਉਹ ਪਤਾ ਤਾਂ ਕਰਕੇ ਹੀ ਸਰਨਾ ਪੁੱਤਰਾ। ਮੈਂ ਤਾਂ ਇਹ ਦੇਖਦੀ ਹਾਂ ਵੀ ਜਸ਼ਨ ਦੀ ਨਿਗਾਹ ਕਿਤੇ ਮੇਰੇ ਵੱਲ ਤਾਂ ਨਹੀਂ। ਇਹ ਨਾ ਸੋਚੇ ਨਾ ਮੈਨੂੰ ਰੋਕ ਤਾਂ ਜੱਸ ਕੋਲੋਂ ਜਾਣ ਤੋਂ ਤਾਂ ਬੁੱਢੜੀ ਆਪ ਜਾ ਕੇ ਬਹਿ ਗਈ।
ਲੈ ਫਿਰ ਕੀ ਹੈ, ਤੂੰ ਤਾਂ ਉਹਦੀ ਮਾਂ ਹੈ, ਜਾ ਸਕਦੀ ਹੈ।
ਉਹ ਮਾਂ ਤਾਂ ਹੈਗੀ ਆ, ਡਿੰਪਲ ਨੂੰ ਉਂਗਲਾਂ ਲਾਉਣ 'ਚ ਸਭ ਤੋਂ ਵੱਡਾ ਹੱਥ ਜਸ਼ਨ ਦਾ ਹੈ। ਤੈਨੂੰ ਪਤਾ ਨਹੀਂ, ਬਹੁਤ ਚਲਾਕ ਜਨਾਨੀ ਹੈ।
ਸ਼ੁਕਰ ਆ ਬੁੜੀ ਜੀ 2 ਦਿਨ ਘਰੋਂ ਨਿਕਲੀ ਆ, ਨਹੀਂ ਮੇਰੇ ਹੀ ਸਿਰ ਤੇ ਚੜ ਕੇ ਨੱਚੀ ਜਾਂਦੀ ਸੀ, ਆਹ ਕਰ ਦੇ, ਆਹ ਕਰ ਦੇ, ਆਹ ਕਰ ਦੇ, ਆਹ ਕਰ
ਮਨਪ੍ਰੀਤ,
ਦੇ। ਲੈ ਇਹਦੀ ਕਮੀ ਰਹਿੰਦੀ ਸੀ, ਹੁਣ ਇਹ ਆ ਜੂਗੀ ਸਿਰ ਖਾਣ।
ਕੀ ਬੋਲੀ ਜਾਂਦੀ ਹੈ ਕੱਲੀ ਉਹ?
ਓਹੋ ਚਾਚੀ ਜੀ, ਮੈਂ ਕੱਲੀ ਨੇ ਕੀ ਬੋਲਣਾ ਹੈ, ਮੈਂ ਤਾਂ ਐ ਸੋਚੀ ਜਾਂਦੀ ਸੀ, ਮੈਂ ਕਿਹਾ ਦੇਖ ਲਓ ਹੈ ਮੰਮੀ ਗਈ ਕੀ ਆ, ਘਰ ਹੀ ਸੁੰਨਾ ਹੋਇਆ ਪਿਆ, ਮੇਰਾ ਤਾਂ ਜੀ ਨਹੀਂ ਲੱਗਦਾ ਮੰਮੀ ਬਿਨਾਂ।
ਹੋਰ ਇਹ ਤਾਂ ਹੈ ਪੁੱਤ, ਮੇਰਾ ਵੀ ਨਹੀਂ ਜੀ ਲੱਗਦਾ ਤੇਰੀ ਮੰਮੀ ਬਿਨਾਂ ਤਾਂ। ਅੱਗੇ ਇਕੱਠੀਆਂ ਬਹਿ ਕੇ ਗੱਲਾਂ ਕਰ ਲੈਂਦੀਆਂ ਘੜੀ ਘੰਟਾ।
ਹੋਰ ਮੰਮੀ ਦੱਸ ਕੇ ਨਹੀਂ ਗਏ ਤੁਹਾਨੂੰ ਵੀ ਕਿੱਦੇ ਆਉਣਗੇ?
ਕੀ ਪਤਾ ਪੁੱਤ ਕੀ ਦੱਸਣਾ, ਢਿੱਲ ਮੱਠ ਤੇ ਗਈ ਹੈਗੀ, ਕੀ ਪਤਾ ਕਹਿ ਦਿਨ ਲੱਗ ਜਾਣਾ ਹੁਣ।
ਹਾਂ ਇਹ ਵੀ ਆ ਹਨਾ, ਐ ਆਪਾਂ ਕਹਿੰਦੇ ਵੀ ਨਹੀਂ ਵਧੀਆ ਲੱਗਦੇ ਵੀ ਜਲਦੀ ਆ ਜਿਓ।
ਹਾਂ ਹੋਰ ਇਹ ਤਾਂ ਹੈ ਪੁੱਤ। ਐਂ ਕਰ, ਆ ਮੈਂ ਮਾਰਦੀ ਆਂ ਝਾੜੂ ਤਾਂ, ਤੂੰ ਨਾ ਚਾਹ ਬਣਾ ਲੈ। ਅੱਗੇ ਤਾਂ ਮੈਂ ਤੇ ਤੇਰੀ ਮੰਮੀ ਬਣਾ ਲੈਂਦੀਆਂ, ਇਹ ਵੇਲੇ ਸੁਭਾਅ ਪੈ ਰਿਹਾ ਚਾਹ ਪੀਣ ਦਾ ਹੁਣ। ਜਾਂ ਬਣਾ, ਅੱਜ ਆਪਾਂ ਦੋਵੇਂ ਸੱਸ ਨੂੰਹਾਂ ਪੀ ਲਾਂਗੇ।
ਕੋਈ ਠੀਕ ਹੈ ਚਾਚੀ ਜੀ, ਮੈਂ ਬਣਾਉਣੀ ਆ।
ਤੂੰ ਐਂ ਕਰੀ, ਨਾਲੇ ਤੇਰਾ ਡੈਡੀ ਬੈਠਾ ਅੰਦਰ, ਉਹਨੂੰ ਵੀ ਪੁੱਛ ਲਈ, ਆਖੂਗਾ ਮੇਰੇ ਘਰ ਵਾਲੀ ਘਰੇ ਨਹੀਂ ਹੈਗੀ, ਮੈਨੂੰ ਚਾਹ ਨਹੀਂ ਪੁੱਛੀ ਕਿਸੇ ਨੇ।
ਕੋਈ ਨਹੀਂ, ਮੈਂ ਪੁੱਛ ਲੂੰਗੀ ਡੈਡੀ ਜੀ ਨੂੰ ਵੀ।
ਚੰਗਾ।
10 ਦਿਨ ਮਾੜਾ ਖੇਡ ਲਾ, ਤੇਰੇ ਇੱਕ ਮਿੰਟ ਨਾਂ ਲੈਣੋਂ ਹਟ ਤੂੰ ਕੌਣ ਹੈ?
ਫੇਰ ਚੱਕ ਲਿਆ ਇਹ। ਨਾ ਦੇਖਿਆ ਕਰੋ, ਨਿਗਾਹ ਘਟ ਜੂਗੀ।
ਉਹ ਚਾਚਾ ਹੋਰ ਕਰੀਏ ਵੀ ਕੀ, ਨਿਗਾਹ ਤਾਂ ਘਟਦੀ ਏ ਆ ਹੁਣ।
ਸਾਰਾ ਦਿਨ ਕਹਿ ਦਿੰਦਾ ਸਿਰ ਦੁਖਦਾ, ਸਿਰ ਦੁਖਦਾ, ਦੁਖਣਾ ਹੀ ਆ ਸਾਰਾ ਦਿਨ ਤਾਂ, ਅੱਖਾਂ ਮੂਹਰੇ ਗਡੋਈ ਰੱਖਦਾ ਇਹਨੂੰ। ਹੋ।
ਜਾ ਆ ਰਮ ਗਈ ਕਿ ਨਾ?
ਰਾਮ ਤਾਂ ਕਿੱਥੇ ਗਈ? ਮੈਂ ਤਾਂ ਕਹਿਣਾ ਯਾਰ
ਉਦੋਂ ਤੈਨੂੰ ਮੈਂ ਕਿਹਾ ਤੀ, ਮੈਂ ਤੇ ਵਿਚਾਲੇ ਵੱਟ ਪਾ ਲੈਨੇ ਆ, ਉਦੋਂ ਵੱਟ ਤੈਂ ਨਹੀਂ ਪਾਉਣ ਦਿੱਤੀ, ਸੌਖਾ ਰਮ ਜਾਂਦਾ।
ਕੰਪਿਊਟਰ ਕਰਾ ਲਾਉਣ ਦਾ ਕੀ ਫਾਇਦਾ ਸੀ ਜੇ ਵੱਟਾਂ ਹੀ ਪਾਉਣੀਆਂ ਸੀ। ਗੱਲ ਤਾਂ ਐਂ ਕਰਦਾ, ਮੌਸਮ ਜਿਹਾ ਬਾਹਲਾ ਖਰਾਬ ਹੋਇਆ ਪਿਆ, ਹਵਾ ਜੀ ਤੇਜ਼ ਚੱਲੀ ਜਾਂਦੀ ਆ, ਕਿਤੇ ਡਿੱਗ ਨਾ ਜਾਵੇ ਹਨਾ।
ਉਹ ਚੱਲ ਫਿਰ ਵੀ
ਚੱਲ ਦੇਖੀ ਜਾਊਗੀ।
ਦੇਖ ਲੈਂਦਾ, 2 ਦਿਨ ਖੜ ਜਾਂਦਾ ਫਿਰ।
ਚੱਲ ਕੋਈ ਨਾ, ਫਿਰ ਤਾਂ ਲਾਉਣਾ ਹੀ ਪੈਣਾ ਸੀ ਯਾਰ।
ਸੱਚ ਚਾਚਾ, ਮੈਨੂੰ ਇਹ ਦੱਸ ਵੀ ਤੈਨੂੰ ਪਤਾ ਨਹੀਂ ਸੀ ਬਾਪੂ ਨੇ ਪੈਸੇ ਲਾਏ ਨੇ ਕੰਪਨੀ 'ਚ?
ਪਤਾ ਸੀ ਮੈਨੂੰ ਵੀ ਕੰਪਨੀ 'ਚ ਲਾਏ ਆ ਪੈਸੇ, ਪਰ ਐ ਨਹੀਂ ਪਤਾ ਵੀ ਲਾਏ ਕਿਹੜੀ ਕੰਪਨੀ 'ਚ ਸੀਗੇ, ਬਾਈ ਨੂੰ ਹੀ ਪਤਾ ਸੀ।
ਹਾਂ, ਤੂੰ ਤਾਂ ਚਾਚਾ ਬਾਈ ਨੂੰ ਮੂਹਰੇ ਰੱਖਦਾ, ਆਪ ਵੀ ਮਾੜਾ ਮੋਟਾ ਭੇਤ ਸੇਤ ਰੱਖਿਆ ਕਰ ਵੀ ਹਾਂ ਕਿੱਥੇ ਲਾਉਂਦਾ, ਕੀ ਲਾਉਂਦਾ, ਕਹੇ ਜੀ ਕੰਪਨੀ, ਕਹੇ ਜੀ ਨਾ। ਹੁਣ ਦੱਸ ਕਿਹਨੂੰ ਕਹਾਂਗੇ ਆਪਾਂ?
ਮੈਂ ਇੱਕ ਗੱਲ ਦੱਸਾਂ, ਕਬੀਲਦਾਰੀ ਬਾਰੇ ਤੇਰੇ ਪਿਓ ਨੂੰ ਪਤਾ ਆ, ਖੇਤੀ ਬਾਰੇ ਮੈਨੂੰ ਪੁੱਛ ਲਈ, ਜਿਹੜਾ ਕੁਛ ਮਰਜ਼ੀ ਉਹ ਦੱਸ ਦੂੰਗਾ।
ਹਾਂ ਉਹ ਖੇਤੀ ਦਾ ਕੋਈ ਚੱਕ ਕੇ ਵੀ ਨਹੀਂ ਲਿਜਾਣ ਲੱਗਿਆ। ਉਹ ਜਿਹੜਾ 10 ਲੱਖ ਡੁੱਬ ਗਿਆ, ਗੱਲ ਤਾਂ ਉਹਦੀ ਆ।
ਫਿਰ ਹੁਣ
ਬਾਪੂ ਤਾਂ ਹੁਣ ਪੈਰ ਤੇ ਪੱਟੀ ਨਹੀਂ ਵੱਢਣ ਦਿੰਦਾ, ਕਹਿੰਦਾ ਮੇਰੇ ਲਈ ਕੁਛ ਨਹੀਂ, ਮੇਰੇ ਲਈ ਕੁਛ ਨਹੀਂ, ਮੇਰੇ ਲਈ ਕੁਛ ਨਹੀਂ। ਹੁਣ ਜੇ ਥਾਣੇ 'ਚ ਗਿਆ ਮੈਂ, ਥਾਣੇ ਵਾਲੇ ਕਹਿੰਦੇ ਵੀ ਭਾਈ ਸਬੂਤ ਦੇ ਕੋਈ। ਦੇਖ ਸਬੂਤ ਤੋਂ ਬਿਨਾਂ ਤਾਂ ਅਸੀਂ ਇੱਕ ਕਦਮ ਨਹੀਂ ਤੁਰ ਸਕਦੇ, ਉਹ ਤਾਂ ਮੰਗਣਗੇ ਬਈ ਅਗਲੇ।
ਉਹ ਪੁੱਤ ਜਿਹੜਾ ਕੁਛ ਹੋਊਗਾ ਦੇਖੀ ਜਾਊ, ਆਪਾਂ ਕਿਹੜਾ ਇਕੱਲੇ ਫਸੇ ਆਂਗੇ, ਬਥੇਰੀ ਦੁਨੀਆ ਜਿਨ੍ਹਾਂ ਦੇ ਪੈਸੇ ਡੁੱਬ ਗਏ।
ਹਾਂ ਬਸ ਇਸੇ ਚੱਕਰ 'ਚ ਤਾਂ ਆਪਣੇ ਵਾਲਾ ਪੰਜਾਬ ਪਿੱਛੇ ਹੈ। ਆਪਾਂ ਸੋਚੀ ਜਾਂਦੇ ਹਾਂ ਵੀ ਹਾਂ ਆਪਾਂ ਕਿਹੜਾ ਇਕੱਲੇ ਆ, ਹੋਰ ਦੁਨੀਆ ਮਰਦੀ ਆ, ਆਪਾਂ ਵੀ ਮਰੀ ਚੱਲੋ। ਕਿਸੇ ਇੱਕ ਨੂੰ ਤਾਂ ਬੋਲਣਾ ਪਊ। ਚੱਲ ਜੇ ਤੂੰ ਹੀ ਬੋਲ ਪਿਆ, ਤੇਰੇ ਮਗਰ ਲੱਗ ਕੇ ਕਿਸੇ 10 ਘਰਾਂ ਦੇ ਹੋਰ ਦੇ ਪੈਸੇ ਨਿਕਲ ਗਏ, ਕਿਸੇ ਦਾ ਤਾਂ ਫਾਇਦਾ ਹੋਊ, ਕਿਸੇ ਇੱਕ ਨੂੰ ਤਾਂ ਬੋਲਣਾ ਪਊਗਾ।
ਪੁੱਤ ਇਹ ਕੰਮ ਫਿਰ ਤੂੰ ਕਰ, ਪੜ੍ਹਿਆ ਲਿਖਿਆ ਹੈਗਾ, ਜ਼ਮਾਨੇ ਦੀ ਸਮਝ ਸਾਡੇ ਨਾਲ ਤੈਨੂੰ ਜ਼ਿਆਦੇ ਆ। ਇਹ ਮੂਹਰੇ ਲੱਗ ਕੇ ਕਰ ਕੋਈ ਕੰਪਨੀ ਦਾ ਪਤਾ ਪੁਤਾ। ਪਰ ਇੱਕ ਗੱਲ ਹੈਗੀ ਆ, ਬਾਈ ਨੂੰ ਨਾ ਕਿਸੇ ਗੱਲ ਦਾ ਪਤਾ ਲੱਗ ਜੇ, ਤੈਨੂੰ ਪਤਾ ਪਹਿਲਾਂ ਮਸਾਂ ਸਮਝਾਇਆ ਸੀ ਆਪਾਂ, ਉਹ ਹੋਰ ਪੰਗਾ ਛੇੜ ਦੇ,
ਹਾਂ ਉਹਨੂੰ ਤਾਂ ਕੀ ਪਤਾ ਲੱਗਣ ਦੇਣਾ ਜਾਂ ਮੈਂ ਕੀ ਗੱਲ ਕਰਨੀ ਉਹਦੇ ਨਾਲ। ਤਾਂ ਮੈਂ ਤਾਂ ਕਾਗਜ਼ ਪੱਤਰ ਮੰਗੇ ਤੀ, ਜੇ ਕੱਢ ਕੇ ਦੇ ਦੂਗਾ। ਰਹੀ ਗੱਲ, ਨਾ ਉਹਦੇ ਲਵੇ ਕੋਈ ਰਸੀਦ ਹੈ, ਨਾ ਕੋਈ ਹੋਰ ਸਬੂਤ ਹੈ। ਪੁਲਿਸ ਵਾਲੇ ਤਾਂ ਸਬੂਤ ਦੇ ਨਾਲ ਹੀ ਗੱਲ ਕਰਨਗੇ।
ਉਹਦਾ ਕਰਨਗੇ ਪਤਾ ਹੀ ਹੈ।
ਹੈਂ, ਆਪ ਜਿੰਨਾ ਮਰਜ਼ੀ ਖੈਬੜ ਲੈ, ਚੱਕ ਕੇ ਮੋਟਰਸਾਈਕਲ ਇੱਧਰ ਵਗ ਜਾ, ਇੱਧਰ ਵਗ ਜਾ ਕਰ ਲੈਂਦੇ ਆ ਭਾਈ, ਪਤਾ ਜਿੰਨਾ ਕੁ ਪਤਾ ਲੱਗਦਾ। ਗੱਲ ਤਾਂ ਪਹਿਲਾਂ ਲਾਉਣ ਵੇਲੇ ਦੇਖਣਾ ਤੇ ਵੀ ਹਾਂ ਕਹੇ ਜੇ ਹੈਗੇ ਨੇ, ਕਹੇ ਜੇ ਨਾ। ਕੋਈ ਚੱਕ ਕੇ ਫਸਾਤੇ ਪੈਸੇ ਤੁਸੀਂ ਵੀ।
ਉਹ ਭਰਾਵਾ ਕੀ ਕਰੀਏ ਫਿਰ ਹੁਣ,
ਪਰ ਜਿਹੜੇ ਡਬਲ ਹੋ ਗਏ ਸਾਂਭ ਲਓ ਹੁਣ।
ਕਿਸੇ ਲਾਏ ਤਾਂ ਫਾਇਦੇ ਨੂੰ ਹੀ ਸੀ। ਕੌਣ ਹੁੰਦਾ ਕਮਲਾ ਜਿਹੜਾ ਆਪਣਾ ਆਪ ਦਾ ਨੁਕਸਾਨ ਕਰਦਾਗਾ? ਐ ਸੀ ਵੀ ਚੱਲ ਚਾਰ ਛਿੱਲੜ ਨਾਲ ਰਲ ਜਾਣ, ਕਬੀਲਦਾਰੀ ਹੈਗੀ।
ਆ ਹੁਣ ਜਿਹੜੇ ਹੈਗੇ ਨੇ ਇਹ ਵੀ ਵੇਖਣ ਤੇ ਆ ਰਹੇ ਨੇ, ਫਿਰ ਰਲ ਜਾਣਗੇ ਨਾਲ। ਗੱਲ ਤਾਂ ਮੈਨੂੰ ਜਮੀ ਸਮਝ ਨਹੀਂ ਆਉਂਦੀ ਬਾਪੂ ਦੀ ਵੀ ਸਰਕਾਰੀ ਇੰਨੀਆਂ ਚੀਜ਼ਾਂ ਨੇ, ਸਰਕਾਰੀ ਬੈਂਕ 'ਚ FD ਕਰਾ ਦਿੰਦਾ, ਉਹ ਤੇ ਪੈਸੇ ਨਹੀਂ ਬਣਦੇ, ਉਹ ਤੇ ਵੀ ਵਧੀਆ ਵਿਆਜ ਬਣਦਾ, ਉੱਥੇ ਰੱਖ ਲੈਂਦਾ। ਹੈਗਾ ਤਾਂ ਹੈਗਾ ਕਿਸੇ ਦਾ ਗਰਦਨ ਫੜਨ ਜੋਗੇ ਤਾਂ ਹੈਗੇ ਦੀ ਆਪਾਂ। ਹੁਣ ਕੰਪਨੀ ਵਾਲਿਆਂ ਦਾ ਕਿਹਦੀ ਗਰਦਨ ਫੜਾ ਜਾ ਕੇ? ਨਾ ਤਾਂ ਉਹ ਬੰਦੇ ਨੇ, ਨਾ ਉਹ ਕੰਪਨੀ ਹੈ, ਨਾ ਉਹਦਾ ਉਹਨਾਂ ਦਾ ਪਤਾ ਥੇ ਆ ਕੋਈ।
ਫਿਰ ਹੁਣ ਮੈਂ ਕੀ ਕਰ ਸਕਦਾ? ਮੇਰਾ ਕਿਉਂ ਦਿਮਾਗ ਖਰਾਬ ਕਰੇਗਾ?
ਚੱਲ ਭਾਈ, ਮੈਂ ਤਾਂ ਦਿਮਾਗ ਖਰਾਬ ਕਰਦਾ।
ਲੈ ਦੱਸ, ਆ ਕੇ ਖੜਾ, ਮੈਂ ਅੰਦਰ ਕਮਰੇ 'ਚ ਲੱਭੀ ਜਾਨੀ ਆ। ਨਾ ਕੀ ਗੱਲ, ਤੂੰ ਕੱਟੇ ਵਾਂਗੂ ਤਿੰਗੜਦਾ ਆਇਆ ਥੱਲੇ ਹੈਂ?
ਉਹ ਮੈਂ ਕਾਹਨੂੰ ਤਿੰਗੜਦਾ ਆ ਮੰਮੀ, ਮੈਂ ਤਾਂ ਉਹੀ ਜਸ਼ਨ ਅੱਗੇ ਆਪਦਾ ਰੋਬ ਜਿਹਾ ਪਾਉਂਦਾ ਸੀ ਮਾੜਾ ਜਿਹਾ। ਤਿੰਗੜ ਕੇ ਮੈਂ ਕੀ ਲੈਣਾਗਾ?
ਮੈਂ ਵੀ ਸੋਚਾਂ ਵੀ ਚੰਗਾ ਭਲਾ ਗਿਆ ਸੀ, ਇਹਨੂੰ ਕੀ ਹੋ ਗਿਆ? ਮੇਰੀ ਤਾਂ ਜਾਨ ਹੀ ਡਰ ਗਈ।
ਓਏ ਹੋਇਆ ਹੋਇਆ ਕੁਛ ਨਹੀਂ, ਮੈਂ ਤਾਂ ਜਾਣ ਕੇ ਕਰਦਾ ਸੀ, ਐਵੇਂ ਹੀ ਪ੍ਰਭਾਵ ਜਿਹਾ ਪਾਉਂਦਾ ਸੀਗਾ ਇੱਥੇ।
ਚੱਲ ਉਹ ਤਾਂ ਪਾਈ ਚੱਲ, ਇਹ ਦੱਸ ਸੌਰੀ ਗਿਆ ਸੀ, ਕੀ ਬਣੀ ਕੋਈ ਗੱਲ ਕਿ ਨਹੀਂ?
ਉਹ ਬਣੂ ਕਿਵੇਂ ਨਹੀਂ ਮੰਮੀ, ਮਜਾਲ ਆ ਮੇਰੇ ਸਹੁਰਿਆਂ ਦੀ, ਆਪਦੇ ਕੱਲੇ ਕੱਲੇ ਜਮਾਈ ਦੀ ਕਿਸੇ ਗੱਲ ਨੂੰ ਜਵਾਬ ਦੇ ਜਾਣਾ।
ਇਹ ਤਾਂ ਗੱਲ ਹੈ, ਪਰ ਇੱਕ ਮਿੰਟ ਲਈ ਤਾਂ ਮੇਰਾ ਦਿਲ ਡਰ ਗਿਆ ਸੀ ਵੀ ਆਹ ਕੀ ਹੋ ਗਿਆ, ਮੁੰਡਾ ਕਿਉਂ ਮੇਰਾ ਔਖਾ ਔਖਾ ਬੋਲਦਾ। ਫੇਰ ਮੈਂ ਕਿਹਾ ਕੋਈ ਨਾ ਕੋਈ ਤਾਂ ਚਲਾਕੀ ਕਰਦਾ ਹੋਣਾ। ਚੱਲ ਕਹਿੰਦੇ ਹੁੰਦੇ ਆ ਗੁੰਗੇ ਦੀਆਂ ਰਮਜਾਂ ਗੁੰਗੇ ਦੀ ਮਾਂ ਹੀ ਸਮਝਦੀ ਆ, ਇਸ ਕਰਕੇ ਮੈਂ ਕਿਹਾ ਜਾ ਕੇ ਮੈਂ ਪੁੱਛਦੀ ਆ। ਆ ਤੇਰੇ ਕੋਲ ਜਸ਼ਨ ਆਉਣ ਲੱਗੀ ਸੀ, ਮੈਂ ਹੀ ਰੋਕਤੀ।
ਉਹ ਚੰਗਾ ਹੋਇਆ ਨਹੀਂ ਆਈ, ਇੱਥੋਂ ਦੋ ਚਾਰ ਗਾਲਾਂ ਹੋਰ ਸੁਣ ਕੇ ਜਾਂਦੀ ਮੈਥੋਂ। ਨਾਲੇ ਮੇਰੇ ਸਹੁਰਿਆਂ ਦੀ ਕੀ ਮਜਾਲ ਆ ਮੰਮੀ, ਮੇਰੀ ਗੱਲ ਮੋੜ ਦੇਣਗੇ। ਹੁਣ ਤੂੰ ਬਸ ਇੰਨਾ ਖਿਆਲ ਰੱਖ, ਦੇਖ ਮੇਰੀ ਗੱਲ ਸੁਣ, ਉਹਨਾਂ ਨੂੰ ਮਿੱਠੀ ਗੋਲੀ ਪਾਤੀ, ਹੁਣ ਵੇਟ ਬਸ ਇਸ ਚੀਜ਼ ਦੀ ਆ ਕਿ ਆਪਣੀ ਗੋਲੀ ਅਸਰ ਕਿੰਨੇ ਕੁ ਟਾਈਮ 'ਚ ਕਰਦੀ ਆ।
ਪੁੱਤ, ਜਿਹੜੀ ਤੂੰ ਮਿੱਠੀ ਗੋਲੀ ਦੇ ਕੇ ਆਇਆ ਨਾ, ਅਸਰ ਤਾਂ ਉਹ ਕਰੂਗੀ ਕਰੂਗੀ, ਕਿਉਂਕਿ ਆਪਾਂ ਗੋਲੀ ਤਿਆਰ ਹੀ ਇਸ ਤਰੀਕੇ ਨਾਲ ਕਰੀਦੀ ਹੈ ਕਿ ਅਸਰ ਕੀਤੇ ਬਿਨਾਂ ਰਹਿ ਹੀ ਨਹੀਂ ਸਕਦੀ।
ਜਸ਼ਨ,
ਹਾਂਜੀ ਦੀਦੀ।
ਕੀ ਗੱਲ ਚੁੱਪ ਚੁੱਪ ਜੀ ਬੈਠੀ ਐ?
ਨਹੀਂ ਨਹੀਂ, ਉਹੀ ਬੈਠ ਗਈ ਸੀ ਬਸ।
ਨਹੀਂ, ਹੋ ਹੀ ਨਹੀਂ ਸਕਦਾ, ਮੈਨੂੰ ਲੱਗਦਾ ਤੂੰ ਪਰੇਸ਼ਾਨ ਆ।
ਨਹੀਂ ਦੀਦੀ, ਮੈਨੂੰ ਕੀ ਪਰੇਸ਼ਾਨੀ ਹੋਣੀ ਹੈ, ਮੈਂ ਤਾਂ ਉਹੀ ਬੈਠ ਗਈ ਸੀ, ਸਿਰ ਜਿਹਾ ਦੁਖੀ ਜਾਂਦਾ ਸੀਗਾ।
ਠੀਕ ਹੈ ਬਈ, ਇੱਕ ਪਾਸੇ ਤਾਂ ਮੈਨੂੰ ਆਪਦੀ ਭੈਣ ਕਹਿੰਦੀ ਆ, ਫਿਰ ਤੂੰ ਮੇਰੇ ਤੋਂ ਨਾਲੇ ਗੱਲਾਂ ਵੀ ਛੁਪਾਨੀ ਆ। ਸਹੀ ਸਹੀ ਦੱਸ ਦੇ ਗੱਲ ਕੀ ਹੋਈ ਆ।
ਦੀਦੀ ਕੋਈ ਗੱਲ ਨਹੀਂ ਹੋਈ, ਮੈਂ ਤਾਂ ਐਵੇਂ ਹੀ ਬੈਠੀ ਸੀ। ਤੁਸੀਂ ਦੱਸੋ ਕੀ ਕਰਦੇ ਹੋ?
ਹੋ ਹੀ ਨਹੀਂ ਸਕਦਾ, ਇੰਨਾ ਸੋਹਣਾ ਚਿਹਰਾ ਜਿਹੜਾ ਸਾਰਾ ਦਿਨ ਹੱਸਦਾ ਰਹਿੰਦਾ ਹੈ, ਤੂੰ ਇੱਕਦਮ ਜੇ ਮੁਰਝਾ ਗਿਆ, ਕੋਈ ਤਾਂ ਗੱਲ ਹੈ। ਮੈਨੂੰ ਜੇ ਆਪਦੀ ਭੈਣ ਸਮਝਦੀ ਹੈ ਨਾ, ਤਾਂ ਮੈਨੂੰ ਦੱਸ ਕੀ ਗੱਲ ਹੋਈ ਹੈ, ਕਿਸੇ ਨੇ ਕੁਛ ਕਿਹਾ ਕਰੇ?
ਫਿਰ?
ਕੁਛ ਨਹੀਂ ਦੀਦੀ, ਬਸ ਉਹ ਤਾਂ ਨਾ ਮੈਂ ਜੱਸ ਨੂੰ ਪੁੱਛ ਲਿਆ।
ਕੀ ਪੁੱਛ ਲਿਆ?
ਉਹ ਕਿ ਉਹ ਕਿੱਥੇ ਸੀ ਸਾਰਾ ਦਿਨ ਤੇ ਇੰਨੀ ਲੇਟ ਕਿਉਂ ਹੋ ਗਏ, ਉੱਤੋਂ ਫੋਨ ਵੀ ਨਹੀਂ ਚੱਕਦੇ।
ਅੱਛਾ, ਫਿਰ ਜੱਸ ਕੀ ਕਹਿੰਦਾ?
ਦੀਦੀ ਕਹਿਣਾ ਕੀ ਸੀ, ਤੁਹਾਨੂੰ ਪਤਾ ਤਾਂ ਹੈ, ਪਤਾ ਨਹੀਂ ਕੀ ਹੋ ਰਿਹਾ ਉਹਨਾਂ ਨੂੰ ਅੱਜ ਕੱਲ੍ਹ, ਮੇਰੀ ਨਿੱਕੀ ਨਿੱਕੀ ਗੱਲ ਦਾ ਗੁੱਸਾ ਕਰਦੇ ਆ ਉਹ।
ਲੈ, ਮੈਂ ਤਾਂ ਆਪ ਸੋਚੀ ਜਾਂਦੀ ਹਾਂ ਵੀ ਨਿੱਕੀ ਜਿਹੀ ਗੱਲ ਹੈ ਤੇ ਤੂੰ ਇੰਨਾ ਜ਼ਿਆਦਾ ਪਰੇਸ਼ਾਨ ਹੋਈ ਪਈ ਹੈ। ਹੈਂ, ਮੀਆਂ ਬੀਬੀ ਦੇ ਵਿੱਚ ਨਾ ਛੋਟੀਆਂ-ਛੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਬਾਹਲਾ ਨਹੀਂ ਸੋਚੀਦਾ ਹੁੰਦਾ, ਠੀਕ ਹੈ?
ਅੱਛਾ ਦੀਦੀ, ਤੁਸੀਂ ਦੱਸੋ, ਤੁਹਾਡੇ ਰਿਸ਼ਤੇ 'ਚ ਵੀ ਇੱਦਾਂ ਚੱਲਦਾ ਰਹਿੰਦਾ?
ਮੈਨੂੰ ਲੱਗਦਾ ਗੈਸ ਤੇ ਨਾ ਮੈਂ ਸ਼ਾਇਦ ਪਾਣੀ ਰੱਖਿਆ ਹੋਇਆ ਆ ਗਰਮ ਕਰਨ ਵਾਸਤੇ, ਮੈਂ ਆਉਂਦੀ ਹਾਂ। ਚੰਗਾ ਬੈਠ, ਮੈਂ ਹੁਣੇ ਆਈ।
ਦੀਦੀ ਤੁਸੀਂ ਪਤਾ ਨਹੀਂ ਕੀ ਗੱਲ ਆ, ਜਦੋਂ ਵੀ ਮੈਂ ਗੱਲ ਪੁੱਛਦੀ ਆ ਦੀਦੀ ਮੈਨੂੰ ਇਗਨੋਰ ਕਰਕੇ ਚਲੇ ਜਾਂਦੇ ਨੇ। ਦੀਦੀ ਤੇ ਵੀਰ ਜੀ ਦਾ ਰਿਸ਼ਤਾ ਕਿਵੇਂ ਦਾ, ਮੈਨੂੰ ਪਤਾ ਕਰਨਾ ਹੀ ਪੈਣਾ।
ਲੈ ਆ ਬੈਠ ਡੈਡੀ, ਤੁਹਾਨੂੰ ਵੀ ਨਾ ਥੱਲੇ ਬੈਠਣ ਨੂੰ ਕੋਈ ਜਗ੍ਹਾ ਹੀ ਨਹੀਂ ਲੱਭਦੀ, ਕੋਠੇ ਤੇ ਆ ਕੇ ਬੈਠ ਜਾਂਦੇ ਹੋ।
ਉਹ ਪੁੱਤ ਪੁੱਤ ਅੱਜ ਮਸਾਂ ਤਾਂ ਸਕੂਨ ਮਿਲਿਆ ਉੱਤੇ ਬੈਠਣ ਨੂੰ, ਗੱਲਾਂ ਬਾਤਾਂ ਕਰਨ ਨੂੰ।
ਮੈਂ ਤਾਂ ਇਹ ਪੁੱਛਣ ਆਈ ਸੀ, ਮੈਂ ਚਾਹ ਬਣਾਉਣ ਲੱਗੀ ਹਾਂ, ਤੁਸੀਂ ਪੀਓਗੇ?
ਹਾਂ ਪੁੱਤ, ਅੱਜ ਤਾਂ ਜ਼ਰੂਰ ਪੀਊਂਗਾ। ਅੱਜ ਤਾਂ ਮਸਾਂ ਤਾਂ ਸਕੂਨ ਨਾਲ ਚਾਹ ਪੀਣ ਨੂੰ ਸਮਾਂ ਲੱਗਿਆ, ਅੱਜ ਕਿਉਂ ਨਹੀਂ ਪੀਊਂਗਾ ਮੈਂ?
ਕਿਉਂ, ਅੱਜ ਮੰਮੀ ਪੇਕੇ ਵਾਗੀ ਤਾਂ ਕਰਕੇ?
ਉਹ ਤਾਂ ਹੀ ਆ ਪੁੱਤ, ਨਹੀਂ ਤਾਂ ਸਾਰਾ ਦਿਨ ਜਿਵੇਂ ਸਿੱਧੀ ਡਾਂਗ ਖੜੀ ਹੁੰਦੀ ਆ ਨਾ ਸਿਰ ਤੇ ਮਾਰਨ ਵਾਸਤੇ, ਐਂ ਖੜੀ ਰਹਿੰਦੀ ਆ ਮੇਰੇ ਸਿਰ ਤੇ ਉਹ।
ਡੈਡੀ ਅੱਜ ਮੈਨੂੰ ਵੀ ਆਜ਼ਾਦੀ ਜੀ ਮਹਿਸੂਸ ਹੋਈ ਜਾਂਦੀ ਹੈ ਘਰ 'ਚ। ਨਹੀਂ ਮੈਨੂੰ ਵੀ ਐਂ ਲੱਗਦਾ ਹੁੰਦਾ ਸੀ ਵੀ ਪਤਾ ਨਹੀਂ ਮੈਂ ਨਾ ਕਿਸੇ ਦੇ ਵਿੱਚ ਤੁਰੀ ਫਿਰਦੀ ਆ, ਵੀ ਜੇਲ੍ਹ 'ਚ ਆ, ਵੀ ਜਿੱਧਰੋਂ ਆਉਂਦੇ ਅਫਸਰ ਟੱਕਰ ਜਾਂਦੇ ਆ।
ਤਾਂ ਹੀ ਪੁੱਤ ਬਾਹਲੀ ਖੁਸ਼ ਆ ਅੱਜ।
ਹੋਰ ਡੈਡੀ ਜੀ, ਮੈਂ ਤੁਹਾਨੂੰ ਇੱਕ ਗੱਲ ਤਾਂ ਪੁੱਛਣਾ ਹੀ ਭੁੱਲ ਗਈ।
ਹਾਂ ਪੁੱਤ, ਪੁੱਛ ਪੁੱਤ।
ਆਪਣਾ ਜੱਸ ਕੀ ਲੈਣ ਆਇਆ ਸੀ ਕੱਲਾ?
ਓਏ ਉਹ ਤਾਂ ਪੁੱਤ ਤੂੰ ਹੀ ਆਇਆ ਸੀ, ਕਹਿੰਦਾ ਮੈਂ ਇੱਧਰ ਕਿਸੇ ਮੁੰਡੇ ਨੂੰ ਮਿਲਣ ਆਇਆ ਸੀ ਆਪਦੇ ਯਾਰ ਦੋਸਤ ਨੂੰ, ਤੇ ਲੰਘਦਾ ਮੈਂ ਘਰੇ ਆ ਵੜਿਆ। ਹੋਰ ਉਹਨੇ ਕਿਵੇਂ ਆਉਣਾ ਪੁੱਤ?
ਲੈ ਜਿੰਨੀ ਕੁ ਗੱਲ ਮੈਨੂੰ ਪਤਾ ਓਨੀ ਕੀ ਤੁਹਾਨੂੰ ਪਤਾ। ਅਸਲ 'ਚ ਆਪਾਂ ਦੋਨਾਂ ਨੂੰ ਹੀ ਨਹੀਂ ਗੱਲ ਅਸਲੀ ਪਤਾ, ਗੱਲ ਤਾਂ ਵਿਚਲੀ ਕੋਈ ਹੋਰ ਆ ਡੈਡੀ ਜੀ।
ਹੋਰ ਗੱਲ ਹੈ? ਉਹ ਕੀ ਪੁੱਤ?
ਹਾਂ, ਇੱਕ ਤਾਂ ਨਾ ਤੁਸੀਂ ਸਮਝਦੇ ਨਹੀਂ ਮੇਰੀਆਂ ਗੱਲਾਂ ਨੂੰ। ਜਦੋਂ ਤੁਸੀਂ ਉੱਠ ਕੇ ਵਗ ਗਏ ਸੀ, ਇਹ ਤੋਂ ਬਾਅਦ ਨਾ ਜੱਸ ਪਤਾ ਨਹੀਂ ਚਾਚੀ ਨਾਲ ਕੀ ਘੁਸਰ ਮੁਸਰ ਜੀ ਕਰੀ ਜਾਂਦਾ ਸੀ।
ਅੱਛਾ, ਤੂੰ ਫਿਰ ਸੁਣਿਆ ਕਿ ਨਹੀਂ ਮਾੜਾ ਮੋਟਾ ਕੁਛ?
ਓਹੋ ਡੈਡੀ, ਲੈ ਕਿਹੋ ਜਿਹੀਆਂ ਗੱਲਾਂ ਕਰਦੇ ਹੋ। ਮੈਂ ਤਾਂ ਸੁਣਦੀ ਤਾਂ ਜੇ ਮੈਨੂੰ ਸੁਣਨ ਦਿੰਦੇ, ਉਹਦੀ ਤਾਂ ਚਾਚੀ ਮੈਨੂੰ ਆਰਡਰ ਲਾ ਦਿੰਦੀ ਆ, ਰਸੋਈ 'ਚੋਂ ਤਾਂ ਪੈਰ ਨਹੀਂ ਬਾਹਰ ਧਰਨ ਦਿੱਤਾ ਮੈਨੂੰ।
ਹੁਣ ਨਾ ਪੁੱਤ ਤੂੰ ਮੇਰਾ ਇੱਕ ਕੰਮ ਕਰ, ਆ ਤੇਰੀ ਚਾਚੀ ਨਾਲ ਨਾ ਪੂਰੀ ਮਿੱਠੀ ਪਿਆਰੀ ਹੋ ਜਾ, ਇਹਦੇ ਮੂੰਹੋਂ ਕਢਾ ਵੀ ਕੀ ਗੱਲ ਹੈ, ਫੇਰ ਆਪਾਂ ਨੂੰ ਪਤਾ ਲੱਗੂਗਾ, ਫੇਰ ਕਿਸੇ ਨਤੀਜੇ ਤੇ ਪਹੁੰਚਾਂਗੇ ਆਪਾਂ। ਉਹ
ਚਾਚੀ ਨਾਲ ਹੀ ਮਿੱਠੀ ਹੋਣਾ ਪੈਣਾ, ਪੁੱਛਦੀ ਆ ਵੀ ਉਹ ਲੈਣ ਕੀ ਆਇਆ।
ਜਮਾਂ ਹੀ ਨਾ ਐ ਜਮਾਂ ਬਸ ਐ ਲੱਗੇ ਹੀ ਨਾ ਉਹਨੂੰ, ਬਸ ਉਹ ਐ ਕਹੇ ਵੀ ਹਾਂ ਜੋ ਮਨਪ੍ਰੀਤ ਹੀ ਹੈ ਮਨਪ੍ਰੀਤ ਹੈ।
ਲੈ ਤੁਸੀਂ ਦੇਖੀ ਤਾਂ ਜਾਓ, ਚਾਚੀ ਨਾਲ ਤਾਂ ਮੈਂ ਐਂ ਘੁਲ ਜੂ ਜਿਵੇਂ ਚਾਹ 'ਚ ਖੰਡ ਘੁਲਦੀ ਹੁੰਦੀ ਆ।
ਬਸ ਪੁੱਤ ਫਿਰ ਇਹੀ ਗੱਲ ਚਾਹੀਦੀ ਹੈ।
ਚਲੋ ਬੋਕਰ ਵੀ ਮਾਰਤੀ ਚਾਚੀ ਨੇ, ਮੈਨੂੰ ਕਹੂਗੀ ਚਾਹ ਹਜੇ ਤੱਕ ਨਹੀਂ ਧਰੀ, ਮੈਂ ਬਣਾਉਣੀ ਆ ਫਿਰ।
ਠੀਕ ਹੈ ਪੁੱਤ, ਦੇਖਦੇ ਹਾਂ ਹੁਣ ਵੀ ਕੀ ਗੱਲ ਨਿਕਲੂ।